ਸੁਭਕਰਨ ਸੀਗਾ ਜਿਹੜਾ, ਉਹਦੇ ਗੋਲੀ ਵੱਜੀ, ਉਹ ਸ਼ਹੀਦ ਹੋ ਗਿਆ। ਤੇ ਹਜੇ ਤੁਸੀਂ ਕਹਿੰਦੇ ਹੋ ਕਿ ਕਿਸਾਨ ਉੱਥੇ ਕਿਸਾਨਾਂ ਦੇ ਸੱਟਾਂ ਲੱਗਣਗੀਆਂ ਵੀ ਪੱਤਰਕਾਰ ਨੇੜੇ ਨਾ ਜਾਣ, ਤੇ ਇੱਕ ਪਾਸੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਅਸੀਂ ਇੱਕ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ। ਲੱਗਦਾ ਕਿਸੇ ਪਾਸਿਓਂ ਵੀ ਆਜ਼ਾਦ ਕਿਸਾਨ ਆਜ਼ਾਦ ਹੈਗਾ ਜਾਂ ਲੋਕ ਆਜ਼ਾਦ ਨੇ ਇਸ ਮੁਲਕ ਦੇ ਵਿੱਚ ਰਹਿ ਰਹੇ ਨੇ? ਕਿਹਦੀ ਖਾਤਰ ਕਿਸਾਨ ਲੜ ਰਹੇ ਨੇ ਉੱਥੇ? ਮੈਂ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਲਾਹਨਤਾਂ ਪਾ ਰਿਹਾ ਵੀ ਜਿਹੜੇ ਕਿਸਾਨ ਉੱਥੇ ਬਾਰਡਰਾਂ 'ਤੇ ਬੈਠੇ ਨੇ, ਕਿਹਦੀ ਖਾਤਰ ਬੈਠੇ ਨੇ ਉਹ? ਕੀ ਜਿਹੜੀਆਂ ਜਥੇਬੰਦੀਆਂ ਇੱਥੇ ਪਿੰਡਾਂ ਦੇ ਵਿੱਚ ਇਕੱਲੇ ਪੁਤਲੇ ਫੂਕੀ ਜਾਂਦੀਆਂ ਨੇ ਜਾਂ ਇਕੱਲੇ ਸਿਰਫ ਬਿਆਨ ਦੇਈ ਜਾਂਦੀਆਂ ਨੇ, ਕੀ ਉਹਨਾਂ ਦਾ ਹੱਕ ਨਹੀਂ ਬਣਦਾ ਜਾਣ ਦਾ ਉੱਥੇ? ਕੀ ਸਿਰਫ ਇਕੱਲਾ ਫੰਡ ਇਕੱਠਾ ਕਰਨਾ ਤੇ ਆਪਦੀਆਂ ਗੱਡੀਆਂ ਦੇ ਵਿੱਚ ਇੱਥੇ ਧਰਨਾ ਲਾ ਲਿਆ, ਇੱਥੇ ਲਾ ਲਿਆ? ਜਿਹੜਾ ਮੇਨ ਮੁੱਦਾ ਕਿਸਾਨੀ ਦਾ, ਜੇ ਅੱਜ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਇੱਕੋ ਇੱਕ ਜੇ ਆਪਾਂ ਮੰਗ ਆ ਗਈ ਤਾਂ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਇਹੀ ਆ ਕਿ ਕਿਸਾਨਾਂ ਨੂੰ MSP। ਇਹ ਕੋਈ ਛੋਟਾ ਮੁੱਦਾ ਨਹੀਂ, ਬਹੁਤ ਵੱਡਾ ਮੁੱਦਾ ਗਾ। ਪਰ ਅਸੀਂ ਜਿਹੜੀਆਂ ਬਾਕੀ ਜਥੇਬੰਦੀਆਂ ਜਿਹੜੀਆਂ ਇੱਥੇ ਪਿੰਡਾਂ ਦੇ ਵਿੱਚ ਫਿਰਦੀਆਂ ਨੇ ਜਾਂ ਉੱਥੇ ਹਜੇ ਤੱਕ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਅਪੀਲ ਆ ਕਿ ਤੁਸੀਂ ਵੀ ਉੱਥੇ ਜਾਣ ਦੀ ਖੇਚਲਾ ਕਰੋ। ਉਹ ਤੁਹਾਡੇ ਹੀ ਭਰਾ ਨੇ। ਹੋ ਸਕਦਾ ਤੁਸੀਂ ਉਹਨਾਂ ਚੋਂ ਨਿਕਲੇ ਹੋਵੋ ਜਾਂ ਉਹ ਤੁਹਾਡੇ ਚੋਂ ਨਿਕਲੇ ਹੋਏ ਨੇ, ਹੈ ਤਾਂ ਤੁਹਾਡੇ ਹੀ ਨਾ, ਮੁੱਦਾ ਤਾਂ ਕਿਸਾਨੀ ਦਾ ਹੀ ਹੈ। ਜਾਂ ਫਿਰ ਤੁਸੀਂ ਇਹ ਕਹੋ ਵੀ ਅਸੀਂ ਉਹਨਾਂ ਨਾਲ ਸਹਿਮਤ ਨਹੀਂ। ਤੁਸੀਂ ਕਿਸਾਨੀ ਦੇ ਨਾਂ 'ਤੇ ਫੰਡ ਇਕੱਠਾ ਕਰ ਰਹੇ ਹੋ, ਤੁਸੀਂ ਪਿੰਡਾਂ ਦੇ ਵਿੱਚ ਜਾ ਜਾ ਘਰ ਘਰ ਜਾ ਕੇ ਤੁਸੀਂ ਸਮਾਂ ਦੀ ਇੱਥੋਂ ਜਥੇ ਭੇਜੋ, ਉੱਥੇ ਵੱਧ ਤੋਂ ਵੱਧ ਜਥੇ ਭੇਜੋ, ਆਪਣੀ ਜਥੇਬੰਦੀ ਵੀ ਉੱਥੇ ਸਮਰਥਨ ਦਿਓ ਜਾ ਕੇ। ਉੱਥੇ ਲੋਕ ਤੁਹਾਡੇ ਹੱਕ ਦੇ ਵਿੱਚ ਜਿੰਨੇ ਵੀ ਹੈਗੇ ਨੇ, ਤੁਸੀਂ ਉੱਥੇ ਜਾ ਕੇ ਸਮਰਥਨ ਦੇ ਕੇ ਤਾਂ ਦਿੱਲੀ ਵੱਲ ਕੂਚ ਕਰੋ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਪਿਛਲੇ 1 ਸਾਲ ਤੋਂ ਜਿਹੜੇ ਕਿਸਾਨ ਬੈਠੇ ਨੇ, ਪਹਿਲਾਂ ਸਾਲ ਤੋਂ ਉੱਪਰ ਜਿਹੜਾ ਧਰਨਾ ਚੱਲਿਆ, ਹੁਣ ਦੁਬਾਰਾ ਫਿਰ ਸਾਲ ਹੋ ਚੱਲਿਆ ਤੇ ਹਜੇ ਤੱਕ ਕੋਈ ਮੂੰਹ ਸਿਰ ਨਹੀਂ ਬਣਿਆ ਗੱਲ ਦਾ। ਇਹ ਨਲਾਇਕੀਆਂ ਕਿਸਾਨ ਜਥੇਬੰਦੀਆਂ ਦੀਆਂ ਨੇ ਜਿਹੜੀਆਂ ਨਹੀਂ ਜਾ ਰਹੀਆਂ। ਹੁਣ ਦੂਜੇ ਪਾਸੇ ਜਿਹੜੀ ਉੱਥੇ ਪੁਲਿਸ ਫੋਰਸ ਹੈ, ਕੀ ਉਹਦੇ ਜਿਹੜੀ ਫੁੱਲਾਂ ਦੀ ਵਰਖਾ ਕਰ ਰਹੀ ਹੈ ਕਿਸਾਨਾਂ ਦੇ ਉੱਪਰ, ਪਹਿਲਾਂ ਅੱਥਰੂ ਗੈਸ ਸਿੱਟ ਤੇ ਹੁਣ ਫੁੱਲਾਂ ਦੀ ਵਰਖਾ ਕਰ ਰਹੀ ਹੈ। ਇਹ ਕੋਈ ਪੋਲੀਟੀਕਲ ਸਟੰਟ ਹੈ ਵੀ ਜਾਂ ਹਰਿਆਣਾ ਸਰਕਾਰ ਦਾ ਵੀ ਇੱਕ ਇਹ ਮੈਸੇਜ ਜਾਵੇ ਵੀ ਜਿਹੜੀ ਪੁਲਿਸ ਆ ਇੱਥੋਂ ਦੀ, ਇਹਨੇ ਤਾਂ ਕੁਛ ਕੀਤਾ ਹੀ ਨਹੀਂ।
ਤੁਸੀਂ ਦੇਖੋ, ਬਹੁਤ ਚਾਲਾਂ ਚੱਲੀਆਂ ਜਾ ਰਹੀਆਂ ਨੇ। ਇਹ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕਿਉਂ ਕੀਤਾ ਜਾ ਰਿਹਾ ਹੈ। ਇੱਕ ਪਾਸੇ ਤਾਂ ਕਿਸਾਨਾਂ ਦਾ ਗਲਾ ਘੋਟਿਆ ਜਾ ਰਿਹਾ ਹੈ, ਇੱਕ ਪਾਸੇ ਸਾਡੇ ਬੀਜੇਪੀ ਸਰਕਾਰ ਜਾਂ ਬੀਜੇਪੀ ਸਰਕਾਰ ਜਿਹੜੀ ਹੁਣ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਹੈ, ਅੱਗੇ ਦਿੱਲੀ ਵੱਲ ਨਹੀਂ ਵਧਣ ਦਿੱਤਾ ਜਾ ਰਿਹਾ। ਉੱਪਰੋਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਉੱਥੇ ਪੱਤਰਕਾਰ ਨੇੜੇ ਨਾ ਜਾਣ, ਕਿਸਾਨਾਂ ਦੇ ਸੱਟਾਂ ਵੱਜਣਗੀਆਂ ਜੇ ਉਹ ਜਾਣਗੇ। ਬਹੁਤ ਫਿਕਰਮੰਦ ਹੈ ਕਿ ਸਾਡੇ ਪੰਜਾਬ ਸਰਕਾਰ ਵੀ ਬਹੁਤ ਫਿਕਰਮੰਦ ਹੈ, ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਵੀ ਬਹੁਤ ਫਿਕਰਮੰਦ ਨੇ ਵੀ ਕਿਸਾਨਾਂ ਦੇ ਸੱਟਾਂ ਵੱਜਣਗੀਆਂ। ਜਦੋਂ ਤੁਹਾਨੂੰ ਪਤਾ, ਤੁਸੀਂ ਮਸਲੇ ਹੱਲ ਕਿਉਂ ਨਹੀਂ ਕਰਦੇ? ਇਹ ਚਾਲਾਂ ਨੂੰ ਸਮਝਣ ਦੀ ਲੋੜ ਆ। ਸਾਥ ਦਿਓ ਪਿੰਡਾਂ ਦੇ ਵਿੱਚ, ਜਿੰਨੇ ਵੀ ਕਿਸਾਨ ਪਿੰਡਾਂ ਦੇ ਵਿੱਚ ਹਜੇ ਤੱਕ ਨਹੀਂ ਪਹੁੰਚੇ। ਹੁਣ ਤਾਂ ਕਣਕ ਦੀ ਬਿਜਾਈ ਸਾਰਾ ਕੁਝ ਨਿਬੜ ਗਿਆ, ਝੋਨੇ ਦਾ ਕੰਮ ਵੀ ਨਿਬੜ ਗਿਆ, ਬਿਜਾਈ ਵੀ ਨਿਬੜ ਗਈ ਸਾਰੇ, ਹੁਣ ਤਾਂ ਪਾਣੀ ਆ ਇੱਕ ਇੱਕ ਬੰਦਾ ਲਾਈ ਜਾਊਗਾ ਪਿੱਛੇ। ਤੇ ਇੰਨੀਆਂ ਕੁ ਬੇਨਤੀਆਂ ਸੀ, ਜ਼ਰੂਰ ਵੱਧ ਤੋਂ ਵੱਧ ਜਾ ਕੇ ਪਹੁੰਚੋ ਉੱਥੇ ਸੰਭੂ ਬਾਡਰ ਜਾਂ ਖਨੌਰੀ ਬਾਡਰ, ਜਿਹੜਾ ਵੀ ਤੁਹਾਡੇ ਪਿੰਡੋਂ ਜਿਹੜੇ ਵੀ ਨੇੜੇ ਠੀਕ ਲੱਗਦਾ ਗਾ, ਜ਼ਰੂਰ ਪਹੁੰਚਣ ਦਾ ਵੇਲਾ ਗਾ। ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਅੱਜ ਜਿਹੜੇ ਡਾਕਟਰ ਟਰੀਟਮੈਂਟ ਕਰ ਰਹੇ ਨੇ, ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਵਿਗੜ ਰਹੀ ਹੈ ਅੱਗੇ ਨਾਲੋਂ, ਕਿਉਂਕਿ ਭੁੱਖ ਹੜਤਾਲ 'ਤੇ ਬੈਠੇ ਨੇ ਉਹ, ਉਹਨਾਂ ਦੀ ਸਿਹਤ ਪਹਿਲਾਂ ਨਾਲੋਂ ਵਿਗੜ ਰਹੀ ਹੈ। ਪਰ ਸਰਕਾਰ ਦੇ ਹਜੇ ਤੱਕ ਕੋਈ ਵੀ ਕੰਨ 'ਤੇ ਜੂੰ ਨਹੀਂ ਸਰਕੀ। ਹਾਂਜੀ, ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਜ਼ਰੂਰ ਸਾਥ ਦਿਓ ਕਿਸਾਨਾਂ ਦਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।